ਬਾਬੇ ਦੀ ਬੜੀ ਕਿਰਪਾ ਹੋਈ ਇਸ ਨੌਜਵਾਨ ਤੇ। ਲਓ ਦੇਖਣਾ ਵੀ ਪੰਜਾਬ ਦੇ ਵੱਡੇ ਮੇਲਿਆਂ ਤੇ ਧੰਨ ਧੰਨ ਕਰਵਾਉਣ ਵਾਲਾ ਖਿਡਾਰੀ ਹੈ। ਪਰ ਇਧਰਲੇ ਪਾਸੇ ਆਓ ਸਿਰੇ ਦਾ ਨੰਬਰ ਜਿਹੜਾ ਇਹ ਸੀਪਾ ਆਪਣੀ ਟੀਮ ਦੇ ਲਈ ਇਸ ਲਈ ਕਹਿੰਦੇ ਜੋੜਦਾ ਆਇਆ। ਲਗਾਤਾਰ ਵੀਹ ਵੀਹ ਤੀਹ ਤੀਹ ਕਬੱਡੀਆਂ ਲੈ ਵੀ ਦੇਵ ਸੀਪਾ ਪਾ ਜਾਂਦਾ ਪੰਜਾਬ ਦੇ ਵੱਡੇ ਮੇਲਿਆਂ ਤੇ। ਵੱਡੀ ਗੱਲ ਹੁੰਦੀ ਹੈ ਆ ਬਿੱਲਾ ਚੱਕਰ ਦੀ ਧਰਤੀ ਦਾ ਮੇਰੇ ਵੀਰੋ, ਇਸ ਲਈ ਕਹਿੰਦੇ ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਇਸ ਲਈ ਕਹਿੰਦੇ ਪੋਲੇ ਪੋਲੇ ਪੈਰ ਟਿਕਾਏ ਹੋਏ ਨੇ, ਲੱਗਦਾ ਜ਼ੋਰ, ਪਰ ਨੰਬਰ ਜਿਹੜਾ ਬਿੱਲਾ ਆਪਣੀ ਟੀਮ ਦੇ ਲਈ ਇਸ ਲਈ ਕਹਿੰਦੇ ਆਪਣੀ ਟੀਮ ਦੇ ਲਈ ਅੰਕ ਜਿਹੜਾ ਜੋੜਦਾ ਆਇਆ। ਰੇਡ ਪੈ ਗਈ ਤੇ ਬੋਲ ਜਿਹੜੇ ਨਵਦੀਪ ਦੇ।
ਲਓ ਸਾਹਮਣੇ ਕਹਿੰਦੇ ਪੜਾਣੇ ਵਾਲਾ ਛੋਟਾ ਬੱਬੂ ਕਬੱਡੀ ਪਾ ਰਿਹਾ। ਵੱਡੇ ਨੇ ਬਹੁਤ ਤਕੜੀ ਕਬੱਡੀ ਖੇਡੀ। ਗੱਲਾਂ ਚੱਲੀਆਂ ਕਿ ਮੋਠਾ ਘਮਿਆਰਾ ਬੱਬੂ ਸੀ ਪੜਾਣੇ ਦਾ, ਓਏ ਇਹਨਾਂ ਅੱਗੇ ਜਾਫੀ ਕਹਿੰਦੇ ਖੜਦਾ ਟਿਕਾਣੇ ਦਾ, ਫੜੇ ਜਿਹੜਾ ਧੌਣ ਮੂਹਰੇ ਦੁਨੀਆ ਨੇ ਆਉਂਦੀ ਆ, ਓਏ ਦਬੜੀ ਖਾਨੇ ਵਾਲਿਆ ਰੰਗ ਮਿਹਨਤ ਲਿਆਉਂਦੀ ਆ, ਰੰਗ ਮਿਹਨਤ ਲਿਆਉਂਦੀ ਆ। ਉਹ ਗੱਲ ਮਿਹਨਤ ਦੀ ਆ ਮੇਰੇ ਮਿੱਤਰੋ, ਪਰ ਆਹ ਕਹਿੰਦੇ ਛੋਟਾ ਬੱਬੂ ਆ ਮੇਰੇ ਮਿੱਤਰੋ, ਨੰਬਰ ਆਪਣੀ ਟੀਮ ਦੇ ਕਿੱਥੇ ਜੋੜ ਗਿਆ। ਉਧਰਲੇ ਪਾਸੇ ਦੇਖਣਾ ਅਗਲੀਆਂ ਟੀਮਾਂ ਦੇ ਮੁਕਾਬਲੇ ਵੀ ਚੋਟੀ ਦੇ ਹੋਣਗੇ। ਤੇ ਜੰਡਾਲੇ ਦਾ ਕਹਿੰਦੇ ਸੁਖਪ੍ਰੀਤ ਭਲਵਾਨ ਵੀ ਲਾਈਵ ਆਨੰਦ ਮਾਣ ਰਿਹਾ ਮੇਰੇ ਮਿੱਤਰੋ। ਗੱਲ ਹੋਊ ਵੱਡੀ ਅੱਜ ਸਵਾਲੇ ਦਾ ਮੇਲਾ ਓਏ ਦੁਨੀਆ ਭਰ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ। ਲੈ ਵੀ ਸਤਨਾਮ ਸਿਆਂ, ਦੁਨੀਆ ਭਰ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ।
ਵਾਕਈ ਕਹਿੰਦੇ ਗੱਲ ਵੱਡੀ ਹੋਈ ਆ ਬਰਾੜ ਕੋਟ ਸੁਗੀਏ ਦੀ ਧਰਤੀ ਦਾ ਮੇਰੇ ਵੀਰੋ। ਇਸ ਲਈ ਕਹਿੰਦੇ ਪਾਉਂਦਾ ਰੇਡ ਕਦੇ ਸੱਜੇ ਕਦੇ ਖੱਬੇ। ਲੈ ਵੀ ਦੇਵਸਿਆ ਬਰਾੜ ਦੇ ਕੱਟ ਵੀ ਕਹਿੰਦੇ ਮਰੂਤੀ ਕਾਰ ਵਰਗੇ ਆ। ਆਹ ਤਗੜਾ ਨੰਬਰ ਜਿਹੜਾ ਆਪਣੀ ਟੀਮ ਦੇ ਲਈ ਗੱਭਰੂ ਇਸ ਲਈ ਕਹਿੰਦੇ ਜੋੜਦਾ ਆਇਆ। ਕਬੱਡੀ ਸਪੋਰਟਸ ਜਿਹੜੇ ਜਿੰਨੀ ਸੰਗਤ, ਜਿੰਨੇ ਭਰਾ, ਜਿੰਨੇ ਐਨ ਆਰ I ਵੀਰ ਅੱਜ ਦੇ ਇਸ ਵੱਡੇ ਮੇਲੇ ਨਾਲ ਜੁੜੇ ਹੋਏ ਆ, ਸਾਰੀ ਸੰਗਤ ਦਾ ਧੰਨਵਾਦ ਹੈ, ਵੱਡੇ ਭਰਾਵਾਂ ਦਾ ਸਤਿਕਾਰ ਹੈ, ਚਾਹਣ ਵਾਲੇ ਖਿਡਾਰੀਆਂ ਦਾ ਇਧਰਲੇ ਪਾਸੇ ਕਹਿੰਦੇ ਵੱਡਾ ਸਤਿਕਾਰ ਕੀਤਾ ਜਾ ਰਿਹਾ ਹੈ। ਆ ਨੌਜਵਾਨ ਕਹਿੰਦੇ ਸੀਪਾ ਪਾਈ ਹੋਈ ਕਬੱਡੀ, ਪਰ ਕੱਲੇ ਨੂੰ ਕੱਲੇ ਨਾਲ ਆ ਟੱਕਰ, ਪਰ ਨੰਬਰ ਦਾ ਇਸ਼ਾਰਾ ਹੋ ਗਿਆ ਵੀ ਸੀਪਾ
ਹੋ ਗਿਆ। ਨੰਬਰ ਧਾਵੀ ਦੇ ਕਿੱਥੇ ਹੈ, ਆਵੇਂ ਸਾਡੇ ਨਾਲ ਜਾਵੇ ਕਿਤੇ ਹੋਰ ਨਾਲ, ਬੱਲੇ ਹੋਏ ਚਲਾਕ ਸੱਜਣਾ। ਟੱਚ ਡਬਲ ਹੋਇਆ ਮੇਰੇ ਮਿੱਤਰੋ, ਪਰ ਆਹ ਕਬੱਡੀ ਦੇਖਾਂਗੇ ਨੌਜਵਾਨ ਵੱਧ ਗਿਆ। ਉਧਰਲੇ ਪਾਸੇ ਲਾਈਵ ਆਨੰਦ ਮਾਰ ਰਿਹਾ ਬਾਈ ਵਿੱਕੀ ਜੈਤੋ ਤੋਂ ਤੇ ਲੱਖਾ ਕਹਿੰਦੇ ਹੁਸਨਰ ਤੋਂ ਸਾਡਾ ਵੀਰ ਲਾਈਵ ਆਨੰਦ ਮਾਰ ਰਿਹਾ। ਜੰਡਾਲੀਏ ਭਲਵਾਨ ਨਾਲ ਯਾਰੀ ਪੱਕੀ ਆ ਮੁੰਡਿਆਂ ਦੀ, ਪਰ ਇਧਰਲੇ ਪਾਸੇ ਆਓ ਚੱਕ, ਆਓ ਚੱਕ ਕਹਿੰਦੇ ਕਾਲੂ ਮੇਰੇ ਮਿੱਤਰੋ, ਲਾ ਕੇ ਜੱਫਾ ਕਰਾਉਂਦਾ ਧੰਨ ਧੰਨ ਮੇਰੇ ਮਿੱਤਰੋ। ਇਹ ਚੱਕਰ ਵਾਲੇ ਬਿੱਲੇ ਨੂੰ ਵਕਤ ਪਾ ਲਿਆ, ਚੱਕਰ ਵਾਲੇ ਬਿੱਲੇ ਨੂੰ ਓਏ ਭੇਜਿਆ ਭੇਜਿਆ ਵਕਤ ਪਾ ਲਿਆ। ਇਹ ਕਹਿੰਦੇ ਮਨਸੂਰਵਾਲ ਦੀ ਧਰਤੀ ਦਾ ਕਾਲੂ ਮੇਰੇ ਵੀਰੋ। ਅੱਜ ਦੇ ਮੇਲੇ ਤੇ ਵੱਡਾ ਯੋਗਦਾਨ ਬਾਈ ਸੰਜੀਵ ਜਈਆ ਸਾਡੇ ਸਤਿਕਾਰਯੋਗ ਬਾਈ ਆਸਟ੍ਰੇਲੀਆ ਵਾਲੇ ਸਰਪੰਚ ਸਾਹਿਬ ਤੇ ਨਾਲ ਰਾਜਨ ਬੱਟੀ ਆਸਟ੍ਰੇਲੀਆ। ਇਸ ਸਾਲ ਸਾਢੇ ਤਿੰਨ ਲੱਖ, ਅਗਲੇ ਸਾਲ ਕਹਿੰਦੇ ਪੰਜ ਲੱਖ ਦੇਣਾ ਮੇਰੇ ਵੀਰਾਂ ਨੇ, ਅਗਲੇ ਸਾਲ ਸਾਡੇ ਭਰਾਵਾਂ ਨੇ ਪੰਜ ਲੱਖ ਦੇਣਾ ਮੇਰੇ ਮਿੱਤਰੋ। ਗੱਲ ਲਾਉਣਗੇ ਟਿਕਾਣੇ, ਉਹ ਗੱਲ ਲਾਉਣਗੇ ਟਿਕਾਣੇ, ਪਰ ਆਹ ਦੇਖਾਂਗੇ ਵੀ ਸਾਹਮਣੇ ਫੈਸਲੇ ਕੀ ਆ ਕੋਟ ਕਰੋੜੀਆ।
ਨੰਬਰ ਜਾਫੀ ਦਾ।
ਰਾਜੂ ਆਪਣੀ ਟੀਮ ਦੇ ਲਈ ਨੰਬਰ ਜਿਹੜਾ ਜੋੜਦਾ ਆਇਆ। ਇਸ ਲਈ ਕਹਿੰਦੇ ਰਾਜੂ ਨੇ ਲਾ ਤਗੜਾ ਜੱਫਾ ਜਿਹੜੀ ਬੱਲੇ ਬੱਲੇ ਕਰਵਾਈ ਹੈ ਮੇਰੇ ਵੀਰੋ। ਔਰ ਸੰਜੀਵ ਬਾਈ ਹੈ ਸਾਡਾ ਤੇ ਨਾਲ ਰਾਜਨ ਬੱਟੀ, ਇਸ ਸਾਲ ਵੀ ਵੱਡੇ ਸਹਿਯੋਗ ਨੇ। ਆਉਂਦੇ ਸਾਲ ਜਦੋਂ ਮੇਲਾ ਆਵੇਗਾ, ਰੁਪਈਆ ਪੰਜ ਲੱਖ ਦਿੱਤਾ ਜਾਵੇਗਾ ਇਸ ਵੱਡੇ ਮੇਲੇ ਲਈ। ਵੱਡਾ ਧੰਨਵਾਦ ਹੈ ਵੱਡੇ ਭਰਾਵਾਂ ਦਾ। ਇਧਰਲੇ ਪਾਸੇ ਕਹਿੰਦੇ ਮੁਕਾਬਲਾ ਸਿਰੇ ਦਾ। ਲਓ ਰੇਡ ਪਾਉਣ ਦੇ ਲਈ ਬਰਾੜ ਹੈ, ਕੋਟ ਸੁਖੀ ਦੀ ਧਰਤੀ ਮੇਰੇ ਵੀਰੋ। ਇਸ ਲਈ ਕਹਿੰਦੇ ਪਾਉਂਦਾ ਰੇਡ, ਪਰ ਕੌਣ ਇਸ ਲਈ ਕਹਿੰਦੇ ਬੱਲੇ ਬੱਲੇ ਕਰਵਾਵੇਗਾ? ਲੈ ਵੀ ਕਾਲੂ ਲੱਗ ਨੇੜੇ ਨੌਜਵਾਨਾਂ, ਕਰਾਉਣੀ ਪੈਣੀ ਧੰਨ ਧੰਨ। ਇਹ ਟੱਕਰ ਤੇ ਚੱਕਰ, ਇਧਰਲੇ ਪਾਸੇ ਨੰਬਰ ਜਿਹੜਾ ਇਸ ਲਈ ਕਹਿੰਦੇ ਬਰਾੜ ਆਪਣੀ ਟੀਮ ਦੇ ਲਈ ਜੋੜਦਾ ਆਇਆ। ਇਧਰਲੇ ਪਾਸੇ ਕਹਿੰਦੇ ਕਬੱਡੀ ਪਾਉਣ ਦੇ ਲਈ ਇਹ ਸੀਪਾ ਹੈ ਮੇਰੇ ਵੀਰੋ। ਇਸ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਰੇਡਾਂ ਚਾਹੇ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਖੜੀ ਹੈ, ਗੱਲ ਜੱਫਿਆਂ ਤੇ ਖੜੀ ਹੈ। ਲਓ ਇਧਰਲੇ ਪਾਸੇ ਕਹਿੰਦੇ ਵੀਰੂ ਵਰਗੇ ਮੁੰਡੇ ਤਿਆਰ ਨੇ, ਮੁੰਡੇ ਰਾਜੂ ਵਰਗੇ, ਪਰ ਇਧਰਲੇ ਪਾਸੇ ਟੱਕਰ ਤੇ ਚੱਕਰ, ਪਰ ਸੀਪਾ ਤੇ
ਭੱਜ ਗਿਆ ਡੱਗੋ ਵਾਲਾ, ਭੱਜ ਗਿਆ ਡੱਗੋ ਵਾਲਾ। ਲੈ ਵੀ ਮੈਚ ਐਨ ਅੜਿਆ ਪਿਆ ਮੇਰੇ ਵੀਰੋ, ਫਰਕ ਥੋੜਾ ਹੀ ਹੈ। ਆਓ ਦੇਖ ਲੈ ਵੀ ਕਬੱਡੀ ਪੈ ਗਈ ਕਹਿੰਦੇ ਨੌਜਵਾਨ ਕੋਟ ਸੁਖੀਏ ਪਿੰਡ ਵਾਲੇ ਬਰਾੜ ਦੀ। ਅਗਲੇ ਸਾਲ ਦੇ ਕਬੱਡੀ ਕੱਪ ਤੇ ਜਿੱਥੇ ਕਹਿੰਦੇ ਪੰਜ ਲੱਖ ਬਾਈ ਸਾਡਾ ਸੰਜੀਵ ਜਈਆ ਤੇ ਨਾਲ ਸਾਡਾ ਵੀਰ ਰਾਜਨ ਬੱਟੀ ਭਰਾਵਾਂ ਨੀਓ ਹੋਵੇਗਾ, ਤੇ ਉਸੇ ਕੱਪ ਦੇ ਕਹਿੰਦੇ ਸਵਾਲੀਏ ਬਿੰਦੂ ਦਾ ਸਨਮਾਨ ਮੋਟਰਸਾਈਕਲ ਦੇ ਨਾਲ ਹੋਵੇਗਾ ਮੇਰੇ ਮਿੱਤਰੋ। ਇਹ ਸਨਮਾਨ ਸਾਡੇ ਭਰਾ ਨਿਸ਼ੂ ਨੱਡਾ ਰਹਿੰਦਾ ਬਾਈ ਇੰਗਲੈਂਡ ਦੇ ਵਿੱਚ, ਤੇ ਨਿਸ਼ੂ ਦਾ ਭਰਾ ਕਹਿੰਦੇ ਸਾਡੇ ਫੌਜੀ ਸਾਹਿਬ ਵੀ ਆਏ ਹੋਏ ਆ, ਜੀ ਆਏ ਨੂੰ ਆਖਾਂਗੇ, ਨਾਲ ਉਹਨਾਂ ਦੇ ਦੋਸਤ ਮਿੱਤਰ ਆਏ ਹੋਏ ਆ। ਤੇ ਨਿਸ਼ੂ ਨੱਡਾ ਤੇ ਨੱਡਾ ਪਰਿਵਾਰ ਵੱਲੋਂ ਮੋਟਰਸਾਈਕਲ ਦਿੱਤਾ ਜਾਣਾ ਸਵਾਲੀਏ ਬਿੰਦੂ ਨੂੰ ਅਗਲੇ ਸਾਲ ਦੇ ਕਬੱਡੀ ਕੱਪ ਤੇ। ਲੈ ਵੀ ਬਿੰਦੂ, ਵੱਡੀ ਮੁਬਾਰਕਬਾਦ ਹੈ, ਧੰਨਵਾਦ ਕਰਾਂਗੇ ਨੱਡਾ ਪਰਿਵਾਰ ਦਾ। ਨਿਸ਼ੂ ਬਾਈ ਇੰਗਲੈਂਡ ਤੋਂ ਲਾਈਵ ਆਨੰਦ ਮਾਰ ਰਿਹਾ ਤੇ ਵੱਡੀ ਮੁਬਾਰਕਬਾਦ ਭੇਜਦਾ ਮੇਰੇ ਵੀਰੋ। ਚੱਲਦਾ ਮੈਚ ਸਮਾਪਤ, ਉਹ ਟੀਮ ਜਿੱਤ ਗਈ ਪਿੰਡ ਪੜਾਣੇ ਦੀ, ਪੜਾਣਾ ਜਿੱਤ ਗਈ ਆ ਵੀ ਜੈਤੋ ਵਾਲਿਆ ਧਿਆਨ ਸਾਡੇ 'ਚ ਰੱਖਿਆ ਕਰ।
ਕਾਂਗਾ।